ਲੈ ਵੀ ਦੋਸਤੋ, ਜਿਹੜਾ ਮੋਟਰਸਾਈਕਲ ਦੀ ਆਪਾਂ ਸਾਰਾ ਤਿਆਰ ਕਰਤਾ ਜੀ, ਬਾਕੀ ਤੁਸੀਂ ਲੁੱਕ ਦੇਖੋ ਤੇ ਅੰਕਲ ਜੀ ਨੂੰ ਪੁੱਛਾਂਗੇ ਆਪਾਂ। ਲੈ ਪਹਿਲਾਂ ਲੁੱਕ ਦਿਖਾ ਦੇ ਮੋਟਰਸਾਈਕਲ ਦੀ ਸਾਰੀ A to Z ਜਿਹੜੀ ਲੁੱਕ ਬਣਾਈ ਆਪਾਂ, ਦਿਖਾ ਦੇ ਸਾਰੇ ਪਾਸੋਂ, ਕੱਲਾ ਕੱਲਾ ਨਟ ਬੋਲਟ, ਕੱਲੀ ਕੱਲੀ ਚੀਜ਼, ਮੀਟਰ ਦੇ ਵਿੱਚ ਲੋਗੋ ਜਿਹੜੇ ਹੈਗੇ ਨੇ, ਸਾਰਾ ਪੇਂਟ ਵਗੈਰਾ ਸਾਰਾ ਓਕੇ ਕੀਤਾ ਆਪਾਂ ਨੇ। ਤੇ ਦੇਖੋ ਬਈ ਪਿੱਛੇ ਦੇਖ ਸਕਦੇ ਹੋ ਬਈ, ਸਾਰਾ A to Z ਦੇਖ ਸਕਦੇ ਹੋ ਪਹਿਲਾਂ ਤੁਸੀਂ, ਜਿਵੇਂ ਕਿ ਆਪਾਂ ਮੋਟਰਸਾਈਕਲ ਕੀਤਾ ਤਿਆਰ। ਆ ਦੇਖੋ ਬਈ, ਲੈ ਕਿਹੜੇ ਕਿਹੜੇ ਵੀਰ ਨੂੰ ਵਧੀਆ ਲੱਗਿਆ ਨਾ ਦੱਸਿਓ ਜਰੂਰ ਆ, ਠੀਕ ਹੈ ਜੀ। ਤੇ ਤੁਹਾਨੂੰ ਟੈਸਟਿੰਗ ਟਰਾਈ ਵੀ ਦਿਖਾਵਾਂਗੇ ਇਹਦੀ ਤੇ ਕਿੰਨੀ ਵਧੀਆ। ਤੇ ਲਓ ਜੀ ਦੱਸੋ ਵੀ ਕਿਹੜੇ ਕਿਹੜੇ ਵੀਰ ਨੂੰ ਲੱਗਿਆ ਵਧੀਆ। ਦੇਖ ਸਕਦੇ ਹੋ ਬਈ ਜਮਾਂ ਨਵੇਂ ਵਾਲੀ ਲੁੱਕ ਬਣਾਈ ਹੈ। ਤੇ ਅੰਕਲ ਜੀ ਨਾਲ ਕਰਾਉਨੇ ਆ ਗੱਲ ਤੁਹਾਡੀ। ਹੋ ਗਈ। ਲੈ ਵੀ ਦੇਖੋ ਵੀ, ਲੈ ਵੀ ਦਿਓ ਅੰਕਲ ਨੂੰ ਵਧਾਈਆਂ ਹੁਣ, ਤੇ ਗੱਡੀ ਨਵੀਂ ਦੇਣ ਲੱਗਿਆ ਇਹਨਾਂ ਨੂੰ। ਸਾਰਾ ਦਿਖਾ ਦੇ ਬਈ ਮੋਟਰਸਾਈਕਲ ਸਾਰਾ A one ਕਰਤੀ ਗੱਡੀ, ਕਾਰਬੋਰੇਟਰ ਵੀ ਨਵਾਂ ਲਾਇਆ ਆਪਾਂ ਇਹਦੇ ਵਿੱਚ। ਲੈ ਵੀ ਦੋਸਤੋ, Ct hundred motorcycle ਆਪਾਂ ਜਿਹੜਾ ਕਰਿਆ ਤਿਆਰ, ਦੇਖ ਸਕਦੇ ਹੋ ਲੁੱਕ। ਲੈ ਵੀ ਦੱਸੋ ਕਿਰਾ ਕਿਵੇਂ ਲੱਗ ਰਹੀ ਹੈ ਗੱਡੀ। ਸਾਰੀ ਗੱਡੀ ਆਪਾਂ ਤਿਆਰ ਕਰਤੀ। ਤੇ ਬਾਕੀ ਸਾਨੂੰ ਕਮੈਂਟਾਂ ਰਾਹੀਂ ਰਿਪੋਰਟ ਜ਼ਰੂਰ ਦਿਓ ਬਈ, ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਨੇ। ਤੇ Ct ਸੌ ਮੋਟਰਸਾਈਕਲ ਜਿਹੜਾ ਹੈਗਾ ਇਹ ਇਹ ਛੇ ਮਾਡਲ ਹੈ ਜੀ, ਇਹਦੇ ਦੁਬਾਰੇ ਨਵਾਂ ਬਣਾਇਆ ਆਪਾਂ ਨੇ, ਜਿਵੇਂ ਕਿ ਸਾਡੀ ਵੀਡੀਓ ਤੁਸੀਂ ਪਹਿਲਾਂ ਵੀ ਦੇਖਦੇ ਰਹੇ ਨਾ। ਤੇ ਇਹਦੇ ਵਿੱਚ ਆਪਾਂ ਸਮਾਨ ਸਾਰਾ ਓਰੀਜਨਲ ਹੀ ਪਾਉਂਦੇ ਆ, ਤੁਹਾਨੂੰ ਪਤਾ ਹੀ ਹੈ। ਤੇ ਮੈਂ ਹੈਡਲਾਈਟ ਤੋਂ ਉੱਪਰ ਦੇਖ ਸਕਦੇ ਹੋ ਤੁਸੀਂ, ਸਾਰਾ ਸਮਾਨ ਓਰੀਜਨਲ ਹੈ। ਬਾਕੀ ਲੁੱਕ ਤੁਸੀਂ ਸਾਰੇ ਦੇਖੋ ਤੇ ਕਮੈਂਟ ਕਰਕੇ ਦੱਸੋ ਬਈ ਕਿਵੇਂ ਲੱਗਿਆ। ਤੇ ਬਾਈਆਂ ਨਾਲ ਵੀ ਕਰਾਵਾਂਗੇ ਗੱਲਬਾਤ ਤੁਹਾਡੀ। ਦੇਖੋ ਪਹਿਲਾਂ ਮੋਟਰਸਾਈਕਲ ਦੇਖੋ ਸਾਰਾ ਸਾਰਾ ਟੋਟਲ ਦੇਖ ਸਕਦੇ ਹੋ, ਨਵੀਂ ਲੁੱਕ ਦੇ ਵਿੱਚ ਸਾਰਾ ਤਿਆਰ ਕਰਿਆ। ਤੇ ਪੇਂਟ ਵਗੈਰਾ ਵੀ ਦੇਖੋ, ਮੀਟਰ ਮੂਟਰ ਸਾਰਾ ਸਾਰਾ ਓਕੇ ਦੀ ਗ੍ਰੇਡ ਕਰਤਾ ਆਪਾਂ ਨੇ, ਕਿਉਂ ਕਾਫੀ ਮਿਹਨਤ ਨਾਲ ਤਿਆਰ ਕੀਤੀ ਹੋਈ ਗੱਡੀ ਆ ਇਹ। ਤੇ ਸਾਨੂੰ ਤੁਸੀਂ ਰਿਪੋਰਟ ਜ਼ਰੂਰ ਦੇ ਦਿਆ ਕਰੋ ਬਾਈ, ਕਿਉਂਕਿ ਸਾਡੀ ਕਾਫੀ ਜ਼ਿਆਦਾ ਮਿਹਨਤ ਹੁੰਦੀ ਆ। ਤੇ ਜਿਹੜੇ ਜਿਹੜੇ ਵੀਰਾਂ ਨੇ ਮੋਟਰਸਾਈਕਲ ਚਲਾਏ ਨੇ Ct hundred, ਉਹ ਵੀ ਦੱਸਿਓ ਬਾਈ, ਜਿੰਨੇ ਵੀਰ ਸਾਡੇ ਨਾਲ ਜੁੜੇ ਹੋਏ ਨੇ ਤੇ ਜਿਹੜੇ ਵੀਰਾਂ Ct hundred ਚਲਾਏ ਨੇ ਉਹ ਦੱਸਿਓ ਜ਼ਰੂਰ। ਇਹਦੇ A to Z nut bolt ਤੋਂ ਲਾ ਸਾਰਾ ਕੁਝ, ਇੰਜਣ ਦੇ ਪੇਂਟ ਤੋਂ ਲਾ ਕੱਲੀ ਕੱਲੀ ਚੀਜ਼ ਬਾਰੇ ਤੁਹਾਨੂੰ ਐਸੀ ਵੀਡੀਓ 'ਚ ਦੱਸਦੇ ਆ। ਦੇਖ ਸਕਦੇ ਹੋ ਹੈਡਲਾਈਟ ਵਗੈਰਾ ਸਾਰੀ ਤੁਹਾਨੂੰ ਪਤਾ ਹੀ ਨਵੀਂ ਪਾਈ ਆਪਾਂ ਨੇ। ਤੇ ਲੌਕ ਸੈੱਟ ਵੀ ਸਾਰਾ ਨਵਾਂ ਪਾਇਆ, ਸ਼ੀਸ਼ੇ ਉਦਾਂ ਹੀ ਲਾਏ ਨੇ ਜਿਵੇਂ ਕੰਪਨੀ ਬ੍ਰਾਂਡ 'ਚ ਆਉਂਦੇ ਨੇ, ਸਾਰਾ ਕੁਝ ਆਪਾਂ ਉਦਾਂ ਹੀ ਲਾਇਆ। ਤੇ ਛੋਟੇ ਛੋਟੇ ਚੀਜ਼ਾਂ ਵੀ ਤੁਸੀਂ ਦੇਖ ਸਕਦੇ ਹੋ, ਕੋਈ ਵੀ ਚੀਜ਼ ਤੁਹਾਨੂੰ ਕਿਸੇ ਐਂ ਦਿੱਕਤ ਨਹੀਂ ਆਉਣੀ, ਕਿਸੇ ਵੀ ਚੀਜ਼ ਦੀ ਤੁਹਾਨੂੰ ਘਾਟ ਨਹੀਂ ਮਿਲਣੀ ਇਸ ਮਾਡਲ ਦੇ ਵਿੱਚ, ਕਿਉਂਕਿ ਇਹ ਬਹੁਤ ਸੋਹਣਾ ਮਾਡਲ ਲੱਗਦਾ।
ਸਾਰਾ ਮੋਟਰਸਾਈਕਲ ਦੇਖੋ ਤੇ ਦੱਸਿਓ ਬਾਈ ਕਿਰਾ। ਲੈ ਵੀ ਸ਼ੇਅਰ ਕਰ ਦਿਓ ਵੀਡੀਓ ਨੂੰ ਜਿੰਨੇ ਵੀਰ ਜੁੜੇ ਹੋਏ ਨੇ, ਤੇ ਜਿਹੜੇ ਵੀਰਾਂ ਨੇ ਮੋਟਰਸਾਈਕਲ ਤਿਆਰ ਕਰਵਾਉਣੇ ਨੇ ਤੇ ਆਪਾਂ ਨੰਬਰ ਤੁਹਾਨੂੰ ਦੇ ਦਾਂਗੇ, ਉਸ ਨੰਬਰ ਤੇ ਸਾਨੂੰ ਕਾਲ ਕਰ ਸਕਦਾ ਬਈ। ਟਾਇਰ ਵਗੈਰਾ ਸਾਰਾ ਆਪਾਂ ਪਾਏ ਨਵੇਂ, ਤੇ ਉਸ ਨੰਬਰ ਤੇ ਕਾਲ ਕਰ ਸਕਦੇ ਬਈ। ਤੇ ਫੋਨ ਦਾ ਸਮਾਂ ਆਪਣਾ ਉਹੀ ਹੈ ਜੀ, ਸਵੇਰੇ ਅੱਠ ਤੋਂ ਨੌਂ, ਜਿਹੜਾ ਵੀ ਜਿਹੜਾ ਮਰਜ਼ੀ ਵੀਰ ਕਰ ਸਕਦਾ ਬਈ, ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਤੇ WhatsApp number ਆਹੀ ਆਪਣਾ ਜਿਹੜਾ ਪੇਜ ਦੇ ਉੱਪਰ ਪਾਇਆ ਹੈ।